ਅਕਾਲ ਜੀ, ਲੋਕਾਂ ਦਾ Spokesman ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਰੂਬੀ ਅਧੰਜਲ ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ Rozana Spokesman ਟੀਵੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਰਿਸ਼ਤਿਆਂ ਦੀ ਤੇ ਰਿਸ਼ਤੇ ਦੇ ਵਿੱਚ ਨਿਗਾਰ ਕਿਉਂ ਆ ਰਿਹਾ ਹੈ, ਰਿਸ਼ਤੇ ਕਿਉਂ ਪਹਿਲਾਂ ਦੇ ਵਰਗੇ ਨਹੀਂ ਰਹੇ, ਰਿਸ਼ਤਿਆਂ ਤੇ ਕੀ ਗੱਲ ਪੈਸਾ ਭਾਰੂ ਹੋ ਗਿਆ, ਇਸ ਬਾਰੇ ਚਰਚਾ ਕਰਾਂਗੇ। ਉਸ ਬਾਰੇ ਚਰਚਾ ਕਰਨ ਤੋਂ ਪਹਿਲਾਂ ਰਿਪੋਰਟ ਦੇਖ ਲੈਂਦੇ ਹਾਂ।
ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।
ਅਜਨਾਲਾ ਦੇ ਪਿੰਡ ਕਿਆਮਪੁਰ ਦੇ ਵਿੱਚ ਇੱਕ ਐਸਾ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਘਰੇਲੂ ਕਲੇਸ਼ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ। ਪੇਕੇ ਘਰ ਗਈ ਪਤਨੀ ਨੂੰ ਘਰ ਵਾਪਸ ਲਿਆਉਣ ਦੀ ਜਿੱਦ ਆਪਣੇ ਹੀ ਮਾਂ-ਬਾਪ ਨੂੰ ਇਸ ਕਦਰ ਬੁਰੀ ਲੱਗੀ ਕਿ ਉਹਨਾਂ ਨੇ ਗੁੱਸੇ ਵਿੱਚ ਆ ਕੇ ਆਪਣੇ ਹੀ ਜੰਮੇ ਪੁੱਤ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਸਿਮਰਜੰਗ ਸਿੰਘ ਦੇ ਵਜੋਂ ਹੋਈ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਤਨੀ ਨਵਪ੍ਰੀਤ ਕੌਰ ਨੇ ਦੱਸਿਆ ਕਿ ਉਸ ਦਾ ਵਿਆਹ ਕਰੀਬ ਚਾਰ ਸਾਲ ਪਹਿਲਾਂ ਹੋਇਆ ਸੀ ਅਤੇ ਉਸ ਦਾ ਦੋ ਸਾਲ ਦਾ ਪੁੱਤਰ ਵੀ ਹੈ, ਪਰ ਘਰੇਲੂ ਕਲੇਸ਼ ਅਤੇ ਤੰਗ ਪਰੇਸ਼ਾਨੀ ਦੇ ਕਾਰਨ ਉਹ ਆਪਣੇ ਪੇਕੇ ਘਰ ਵਾਪਸ ਚਲੀ ਗਈ ਸੀ। ਇਸ ਦੇ ਬਾਵਜੂਦ ਸਿਮਰਜੰਗ ਉਸ ਨੂੰ ਮੁੜ ਘਰ ਲਿਆਉਣਾ ਚਾਹੁੰਦਾ ਸੀ ਅਤੇ ਪਰਿਵਾਰ ਨੂੰ ਜੋੜ ਕੇ ਰੱਖਣਾ ਚਾਹੁੰਦਾ ਸੀ। ਨਵਪ੍ਰੀਤ ਦਾ ਕਹਿਣਾ ਹੈ ਕਿ ਉਸ ਦੇ ਸਹੁਰੇ ਮਾਂ-ਪਿਓ ਉਸ ਦੀ ਵਾਪਸੀ ਦੇ ਬਿਲਕੁਲ ਖਿਲਾਫ ਸਨ ਅਤੇ ਉਹ ਆਪਣੇ ਪੁੱਤ ਦਾ ਦੂਸਰਾ ਵਿਆਹ ਕਰਵਾਉਣਾ ਚਾਹੁੰਦੇ ਸਨ। ਇਸ ਗੱਲ ਨੂੰ ਲੈ ਕੇ ਅੱਜ ਪਰਿਵਾਰ ਦੇ ਵਿੱਚ ਤਿੱਖਾ ਤਕਰਾਰ ਹੋਇਆ, ਜੋ ਹਿੰਸਾ ਦੇ ਵਿੱਚ ਬਦਲ ਗਿਆ। ਦੋਸ਼ੀਆਂ ਨੇ ਗੁੱਸੇ ਦੇ ਵਿੱਚ ਆ ਕੇ ਸਿਮਰਜੰਗ ਦੇ ਸਿਰ ਵਿੱਚ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ। ਜ਼ਖਮ ਇੰਨੇ ਗੰਭੀਰ ਸਨ ਕਿ ਉਸਨੇ ਮੌਕੇ ਉੱਤੇ ਹੀ ਦਮ ਤੋੜ ਦਿੱਤਾ। ਘਟਨਾ ਤੋਂ ਬਾਅਦ ਪਤਨੀ ਅਤੇ ਸਹੁਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੇ ਸਹੁਰੇ ਨੇ ਦੱਸਿਆ ਹੈ ਕਿ ਬੇਟੀ ਨਾਲ ਹਮੇਸ਼ਾ ਤੰਗ ਪਰੇਸ਼ਾਨੀ ਹੁੰਦੀ ਰਹੀ। ਉਸ ਦਾ ਜਵਾਈ ਉਸ ਨੂੰ ਵਾਪਸ ਘਰ ਲਿਆਉਣਾ ਚਾਹੁੰਦਾ ਸੀ, ਪਰ ਸਹੁਰੇ ਵਾਲਿਆਂ ਨੂੰ ਇਹ ਕਦੇ ਵੀ ਮਨਜ਼ੂਰ ਨਹੀਂ ਸੀ।
ਮੇਰੇ ਸੱਸ ਸਹੁਰਾ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ।
ਕਿੰਨੇ ਸਾਲ ਹੋਏ ਵਿਆਹ ਨੂੰ?
ਸਰ, ਫਰਵਰੀ ਚ ਚਾਰ ਸਾਲ ਹੋਣੇ ਆ।
ਅੱਛਾ ਜੀ।
ਸਰ, ਮੇਰਾ ਘਰ ਵਾਲਾ ਹੁਣ ਸਾਡਾ ਕੇਸ ਚੱਲਦਾ ਪਿਆ ਸੀ ਪਹਿਲਾਂ ਤੋਂ ਹੀ। ਮੇਰੇ ਘਰ ਵਾਲਾ ਜਿਹੜਾ ਸੀ ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ।
ਹੂੰ ਹੂੰ
ਉਹ ਮੇਰੀ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਸੀ।
ਹੂੰ
ਈਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ।
ਹੂੰ
ਪਰ ਮੈਨੂੰ ਨਹੀਂ ਪਤਾ ਕੀ ਹੋਇਆ ਵਾ, ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।
ਕਿਉਂ ਮਾਰਿਆ ਕਿਉਂ ਕੁਛ ਕੋਈ?
ਉਹ ਮੰਨਦੇ ਨਹੀਂ ਸੀ, ਉਹ ਕਹਿੰਦੇ ਸੀ ਉਹਨੂੰ ਕਿ ਅਸੀਂ ਤੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਵਾ। ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੇ ਸੀ ਸਰ ਉਹ ਬਹੁਤ ਜ਼ਿਆਦਾ।
ਹੂੰ।
ਸਰ, ਮੇਰੇ ਨਾਲ ਮਾੜਾ ਕੀਤਾ ਉਹਨਾਂ।
ਕਿੰਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਸਰ, ਮੈਂ ਮਾਰਚ ਦੋ ਹਜ਼ਾਰ ਪੱਚੀ ਤੋਂ ਰਹਿ ਰਹੀ ਆਪਣੇ ਪਿੰਡ। ਮੇਰਾ ਬੇਟਾ ਹੈ ਛੋਟਾ ਦੋ ਸਾਲ ਦਾ।
ਤੇ ਉਹ ਇਹਨਾਂ ਦਾ ਮਾਂ ਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੁਝ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦੇ ਕਾਰਨ ਇਹ ਜਿਹੜਾ ਸੀਗਾ ਕਿ ਬੇਟੀ ਜਿਹੜੀ ਸੀ ਤਕਰੀਬਨ ਨੌ ਦਸ ਮਹੀਨੇ ਤੋਂ ਰਹਿਣ ਡਈ ਸਾਡੇ ਕੋਲ, ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਸੀਗੇ, ਤੇ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਸੱਸ ਸਹੁਰੇ ਨੇ ਇਹਨੂੰ ਮਾਰਤਾ ਜਵਾਈ ਨੂੰ।
ਹਾਂਜੀ। ਹੂੰ ਹੂੰ ਕਿੰਨੇ ਫੋਨ ਕਿਉਂ ਕਰਦਾ ਉਹਨੂੰ? ਹੂੰ।
ਹਾਂਜੀ।
ਇਹ ਦਾਜ ਦੀ ਮੰਗ ਕਰਦੇ ਸੀ?
ਹਾਂਜੀ, ਦਾ ਜਿਹੜੀ ਸੱਸ ਸੀ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਸ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ।
ਇਸ ਸੰਬੰਧੀ ਥਾਣਾ ਅਜਨਾਲਾ ਦੇ ਮੁਖੀ ਹਿਮਾਂਸ਼ੂ ਭਗਤ ਨੇ ਜਾਣਕਾਰੀ ਦਿੱਤੀ ਕਿ ਮ੍ਰਿਤਕ ਦੇ ਦਾਦੇ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਕੇ ਸਿਮਰਜੰਗ ਦੇ ਪਿਤਾ ਨੂੰ ਕਾਬੂ ਕਰ ਲਿਆ ਗਿਆ, ਜਦਕਿ ਮਾਤਾ ਦੀ ਭਾਲ ਲਗਾਤਾਰ ਜਾਰੀ ਹੈ। ਇਹ ਘਰੇਲੂ ਕਲੇਸ਼ ਨੇ ਇੱਕ ਪਰਿਵਾਰ ਨੂੰ ਸਦਾ ਲਈ ਤੋੜ ਕੇ ਰੱਖ ਦਿੱਤਾ।
ਸਿਮਰਨਜੀਤ ਸਿੰਘ ਦੇ ਇਹਦੇ ਮੈਟਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ। ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗ ਉਹ ਉਹਦੇ ਵਿੱਚ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਪਿਓ ਜਿਹੜਾ ਵਾ ਦੋਵਾਂ ਵੱਲੋਂ, ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ, ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਸਤਾਈ ਜਿਹੜਾ ਵਾ ਥਾਣਾ ਅਜਨਾਲਾ ਵਿਖੇ ਦਰਜ ਕੀਤਾ ਗਿਆ।
ਦੱਸਦੀ ਕਿ ਅਜਨਾਲਾ ਦੇ ਵਿੱਚ ਮਾਂ-ਪਿਓ ਵੱਲੋਂ ਪੁੱਤ ਦਾ ਕਤਲ ਕਰਨਾ ਕੋਈ ਪਹਿਲੀ ਘਟਨਾ ਨਹੀਂ ਹੈ। ਪਾਣੀਪਤ ਦੇ ਵਿੱਚ ਮਾਂ ਨੇ ਆਪਣੇ ਪੁੱਤ ਸਮੇਤ ਕਈ ਬੱਚਿਆਂ ਨੂੰ ਮਾਰ ਦਿੱਤਾ, ਕਿਉਂਕਿ ਉਹ ਆਪਣੀ ਕੁੜੀ ਦੀ ਤੁਲਨਾ ਵਿੱਚ ਸੋਹਣੇ ਬੱਚਿਆਂ ਤੋਂ ਈਰਖਾ ਕਰਦੀ ਸੀ। ਇਸੇ ਤਰ੍ਹਾਂ ਮੋਗਾ ਦੇ ਵਿੱਚ ਐਨ ਆਰ ਆਈ ਤਾਏ ਦੇ ਵੱਲੋਂ ਭਤੀਜੇ ਦਾ ਕਤਲ ਕਰ ਦਿੱਤਾ ਗਿਆ, ਸਿਰਫ ਇੱਕ ਜ਼ਮੀਨ ਦੇ ਟੋਟੇ ਕਰਕੇ। ਬਿਊਰੋ ਰਿਪੋਰਟ, Rozana Spokesman ਟੀਵੀ। ਜਿਵੇਂ ਕਿ ਤੁਸੀਂ ਰਿਪੋਰਟ ਦੇਖੀ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਚਾਹੇ ਮਾਂ-ਬਾਪ ਦੇ ਵੱਲੋਂ ਆਪਣਾ ਬੱਚਾ ਮਾਰ ਦਿੱਤਾ ਗਿਆ ਹੋਵੇ ਤੇ ਚਾਹੇ ਪਤਨੀ ਦੇ ਵੱਲੋਂ ਆਪਣਾ ਪਤੀ ਮਾਰ ਦਿੱਤਾ ਹੋਵੇ, ਇਸ ਤਰ੍ਹਾਂ ਦੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਨੇ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈ ਤੇ ਵੱਖ-ਵੱਖ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਤਾਂ ਰਿਸ਼ਤਿਆਂ ਦੇ ਵਿੱਚ ਕਿਉਂ ਨਿਗਾਰ ਆਉਂਦਾ ਜਾ ਰਿਹਾ, ਕਿਉਂ ਡਿੱਗਦਾ ਜਾ ਰਿਹਾ ਰਿਸ਼ਤਿਆਂ ਦਾ ਪੱਧਰ, ਕਿਉਂ ਪਹਿਲਾਂ ਵਰਗੇ ਰਿਸ਼ਤੇ ਨੇ ਨਹੀਂ ਰਹੇ? ਅੱਜ ਇਸ ਪ੍ਰੋਗਰਾਮ ਦੇ ਵਿੱਚ ਰਿਸ਼ਤਿਆਂ ਦੇ ਬਾਰੇ ਗੱਲਬਾਤ ਕਰਨੀ ਹੈ, ਕਿਉਂਕਿ ਰਿਸ਼ਤਿਆਂ ਉੱਤੇ ਪੈਸਾ ਹੁਣ ਭਾਰੂ ਪੈਂਦਾ ਹੋਇਆ ਦੇਖਿਆ ਜਾ ਸਕਦਾ ਹੈ। ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਮਾਂ ਨੇ ਦਾਜ ਦੀ ਮੰਗ ਕੀਤੀ ਸੀ ਤੇ ਪੁੱਤ ਆਪਣਾ ਘਰ ਵਸਾਉਣਾ ਚਾਹੁੰਦਾ ਸੀ, ਆਪਣਾ ਬੱਚਾ ਘਰ ਲਿਆਉਣਾ ਚਾਹੁੰਦਾ ਸੀ, ਪਰ ਮਾਂ ਦੀ ਅੜੀ ਦੇ ਕਾਰਨ, ਮਾਂ-ਬਾਪ ਦੀ ਅੜੀ ਦੇ ਕਾਰਨ ਪੁੱਤ ਦਾ ਘਰ ਵੀ ਖਰਾਬ ਹੋਇਆ, ਖੁਦ ਦੀ ਵੀ ਉਹਨਾਂ ਨੇ ਜ਼ਿੰਦਗੀ ਖਰਾਬ ਕੀਤੀ ਤੇ ਉਸ ਬੱਚੇ ਦੀ ਵੀ ਉਹਨਾਂ ਨੇ ਜ਼ਿੰਦਗੀ ਖਰਾਬ ਕਰ ਦਿੱਤੀ। ਤਾਂ ਰਿਸ਼ਤਿਆਂ ਦੇ ਕਤਲ ਕਿਉਂ ਹੋ ਰਿਹਾ ਹੈ? ਤੇ ਜੇਕਰ ਅੱਜ ਦੇ ਜ਼ਮਾਨੇ ਦੀ ਗੱਲ ਕੀਤੀ ਜਾਵੇ ਤਾਂ ਪੈਸਾ ਹੁਣ ਰਿਸ਼ਤਿਆਂ ਤੇ ਭਾਰੂ ਪੈਂਦਾ ਹੋਇਆ ਦੇਖਿਆ ਜਾ ਰਿਹਾ ਹੈ। ਤੇ ਅੱਜ ਦੇ ਇਸ ਖਾਸ ਪ੍ਰੋਗਰਾਮ ਦੀ ਜੇਕਰ ਗੱਲ ਕੀਤੀ ਜਾਵੇ, ਰਿਸ਼ਤਿਆਂ ਨੂੰ ਲੈ ਕੇ ਇਹ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਸਾਰਿਆਂ ਨੇ ਅੱਜ ਇਸ ਖਾਸ ਪ੍ਰੋਗਰਾਮ ਦੇ ਵਿੱਚ ਹਿੱਸਾ ਜ਼ਰੂਰ ਪਾਉਣਾ ਹੈ। ਉਸ ਦੇ ਲਈ ਜ਼ੀਰੋ ਇੱਕ ਸੌ ਬਹੱਤਰ ਪੰਜਾਹ ਤੇਰਾਂ ਚਾਰ ਸੌ ਛੱਬੀ ਉੱਤੇ ਤੁਸੀਂ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ। ਜਿਹੜੇ ਸਾਨੂੰ ਕਾਲ ਨਹੀਂ ਕਰ ਪਾ ਰਹੇ, ਉਹ ਕਮੈਂਟਾਂ ਜ਼ਰੀਏ ਆਪਣੀ ਰਾਏ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਰੱਖਣ। ਇਸ ਦੇ ਨਾਲ ਹੀ ਦੂਸਰਾ ਨੰਬਰ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਜ਼ੀਰੋ ਇੱਕ ਸੌ ਬਹੱਤਰ ਤੀਹ ਚਾਰ ਸੌ ਛਿਹੱਤਰ ਅੱਸੀ ਉੱਤੇ ਤੁਸੀਂ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ। ਤੇ ਇਹ ਦੋ ਨੰਬਰ ਨੇ, ਸਕਰੀਨ ਉੱਤੇ ਵੀ ਤੁਸੀਂ ਦੇਖ ਪਾ ਰਹੇ ਹੋ ਚੱਲ ਰਹੇ ਨੇ ਨੰਬਰ, ਤੇ ਇਹਨਾਂ ਨੂੰ ਨੋਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਰਿਸ਼ਤਿਆਂ ਦਾ ਕਤਲ ਹੋ ਰਿਹਾ, ਵੱਖ-ਵੱਖ ਥਾਵਾਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਉੱਥੇ ਪਾਣੀਪਤ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਮਾਂ ਨੇ ਆਪਣੇ ਬੱਚੇ ਸਮੇਤ ਹੋਰ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਉਹ ਹੋਰ ਬੱਚਿਆਂ ਤੋਂ ਈਰਖਾ ਕਰਦੀ ਸੀ। ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਮੇਰਾ ਨਾਮ ਅਜੇ ਹੈ ਜੀ, ਬਠਿੰਡਾ ਜ਼ਿਲ੍ਹੇ ਤੋਂ ਬੋਲਦਾ।
ਜੀ ਜੀ ਸਰ, ਅੱਜ ਰਿਸ਼ਤਿਆਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ, ਜਿੱਥੇ ਕਿ ਮੋਗਾ ਦੇ ਵਿੱਚ ਵੀ ਇੱਕ ਵਾਰਦਾਤ ਸਾਹਮਣੇ ਆਈ, ਤਾਏ ਨੇ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ। ਹੁਣ ਇੱਕ ਮਾਂ-ਬਾਪ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਮਾਂ-ਬਾਪ ਦੇ ਵੱਲੋਂ ਆਪਣੇ ਬੱਚੇ ਨੂੰ ਇੱਟਾਂ ਮਾਰ ਕੇ ਮਾਰ ਦਿੱਤਾ ਗਿਆ ਸਿਰ 'ਚ, ਇਸ ਲਈ ਕਿਉਂਕਿ ਉਹ ਆਪਣੀ ਜਨਾਨੀ ਨੂੰ ਘਰ ਲਿਆਉਣਾ ਚਾਹੁੰਦਾ ਸੀ ਤੇ ਮਾਂ-ਬਾਪ ਕਿਸੇ ਹੋਰ ਨਾਲ ਉਸ ਦਾ ਵਿਆਹ ਕਰਵਾਉਣਾ ਚਾਹੁੰਦੇ ਸੀ।
ਜੀ ਬਿਲਕੁਲ, ਦੇਖੋ ਇਹ ਬੜੀ ਸੁਣ ਕੇ ਦੁੱਖ ਲੱਗਦਾ ਵੀ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋਣ ਲੱਗ ਗਈਆਂ, ਜਿਹੜੀਆਂ ਅਸੀਂ ਕਦੇ ਸੋਚਿਆ ਨਹੀਂ ਸੀ, ਉਹ ਪੰਜਾਬ 'ਚ ਵਾਪਰਨ ਲੱਗ ਗਈਆਂ। ਕਿਤੇ ਨਾ ਕਿਤੇ ਦੇਖੋ ਲੋਕਾਂ ਦੇ ਵਿੱਚ ਨਾ ਜਿਹੜਾ ਸਬਰ ਹੈ ਉਹ ਬਹੁਤ ਘਟਦਾ ਜਾ ਰਿਹਾ।
ਜੀ।
ਸਬਰ ਦਾ ਨਾਮ ਦੀ ਚੀਜ਼ ਹੀ ਬਹੁਤ ਮਤਲਬ ਨਾ ਮਾਤਰ ਹੀ ਰਹਿ ਗਈ ਹੈ। ਉੱਦਾਂ ਵੀ ਕੋਈ ਕਿਸੇ ਨੂੰ ਕੋਈ ਬਾਜ਼ਾਰ ਦੇ ਵਿੱਚ ਕੋਈ ਬਾਈਕ ਹੀ ਟੱਚ ਹੋ ਜਾਏ ਜਾਂ ਕਿਸੇ ਦੇ ਅੱਗੇ ਆ ਜਾਏ ਨਾ, ਤਾਂ ਲੋਕੀ ਮਾਰਨ ਨੂੰ ਖਾਣ ਨੂੰ ਪੈ ਜਾਂਦੇ ਆ।
ਹੂੰ ਹੂੰ ਹੂੰ
ਪਤਾ ਨਹੀਂ ਇੰਨਾ ਐਗਰੈਸ਼ਨ ਕਿਉਂ ਵੱਧਦਾ ਜਾ ਰਿਹਾ। ਠੀਕ ਹੈ, ਚਲੋ ਪਰਿਵਾਰਾਂ 'ਚ ਡਿਸਪਿਊਟ ਹੁੰਦੇ ਆ, ਪਰ ਇੱਕ ਮਾਸੂਮ ਬੱਚੇ ਨੂੰ, ਆਪਣੇ ਹੀ ਬੱਚੇ ਨੂੰ ਮਾਰਨਾ ਇਹ ਕਿਤੇ ਨਾ ਕਿਤੇ ਬੜੀ ਵੱਡੀ ਦਰਿੰਦਗੀ ਹੈਗੀ ਹੈ। ਤੇ ਇਹ ਕਿਤੇ ਨਾ ਕਿਤੇ ਮਨੋਰੋਗ ਦੀ ਗੱਲ ਕਰ ਰਹੀ ਹੈ। ਲੋਕੀ ਨਾ ਡਿਪਰੈਸ਼ਨ ਦੇ ਵਿੱਚ ਜਿਹੜੇ ਚਲੇ ਜਾਂਦੇ ਆ, ਮਨੋਰੋਗ ਡਾਕਟਰਾਂ ਕੋਲ ਨਹੀਂ ਜਾ ਪਾਉਂਦੇ, ਇਲਾਜ ਨਹੀਂ ਹੋ ਪਾਉਂਦਾ, ਤਾਂ ਮੈਨੂੰ ਲੱਗਦਾ ਉਹ ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਸ਼ਿਕਾਰ ਹੋ ਜਾਂਦਾ ਤੇ ਇਸ ਤਰੀਕੇ ਦੀ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਆ। ਪਰ ਸਮਾਜ ਦੇ ਵਿੱਚ ਕੋਈ ਵੀ ਬੱਚਾ ਹੋਵੇ, ਕੋਈ ਵੀ ਇਨਸਾਨ ਹੋਵੇ, ਜਿਹੜਾ ਕਿੰਨਾ ਵੀ ਪਰੇਸ਼ਾਨ ਆ, ਪਰ ਉਹ ਇਸ ਤਰੀਕੇ ਨਾਲ ਕਦਮ ਨਹੀਂ ਉਠਾਉਂਦਾ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਮਾਨਸਿਕ ਜਿਹੜੀ ਇੱਕ ਪਰੇਸ਼ਾਨੀ ਹੈਗੀ ਨਾ ਬੰਦੇ ਨੂੰ, ਉਹਦਾ ਦਿਮਾਗ ਹਿਲਾ ਕੇ ਰੱਖ ਦਿੰਦੀ ਹੈ। ਜਾਂ ਕਈ ਵਾਰੀ ਕੋਈ ਡਰੱਗ ਐਡਿਕਟ ਹੈਗਾ, ਨੂੰ ਨਸ਼ਾ ਨਸ਼ੇ ਦਾ ਆਦੀ ਹੈਗਾ, ਉਹ ਇਸ ਤਰੀਕੇ ਦੀ ਚੀਜ਼ਾਂ ਨੂੰ ਅੰਜਾਮ ਦਿੰਦਾ।
ਹੂੰ
ਪਰ ਕਿਤੇ ਤਾਂ ਇਹ ਜਾਣਬੁੱਝ ਕੇ ਵੀ ਇਹ ਚੀਜ਼ਾਂ ਲੋਕ ਕਰ ਦਿੰਦੇ ਆ, ਐਸ਼ ਪ੍ਰਸਤੀ ਨੂੰ ਕਰ ਦਿੰਦੇ ਆ ਜਾਂ ਮੌਜ ਮਸਤੀ ਨੂੰ ਕਿਸੇ ਨੂੰ ਪੈਸੇ ਦੇ ਪਿੱਛੇ ਮਾਰ ਦਿੰਦੇ ਆ।
ਹੂੰ ਹੂੰ
ਯਾਨੀ ਪਤਾ ਨਹੀਂ ਕਿਹੜੇ ਪੰਜਾਬ ਦੀ ਜਿਹੜੀ ਹਵਾ ਪਤਾ ਨਹੀਂ ਕਿਹੜੇ ਪਾਸੇ ਨੂੰ ਤੁਰਨ ਲੱਗ ਗਏ ਨੇ ਲੋਕ। ਇਹ ਚੀਜ਼ਾਂ ਪੰਜਾਬ 'ਚ ਨਹੀਂ ਹੁੰਦੇ। ਠੀਕ ਆ, ਲੜਾਈ ਝਗੜੇ ਪਹਿਲਾਂ ਹੁੰਦੇ ਸੀ, ਕੋਈ ਜ਼ਮੀਨ ਪਿੱਛੇ ਲੜਾਈ ਹੋ ਗਈ, ਪੁਰਾਣੇ ਸਮੇਂ ਦੀ ਗੱਲ ਕਰ ਲਈਏ, ਪਰ ਇਹ ਚੀਜ਼ਾਂ ਬੱਚੇ ਨੂੰ ਮਾਰਨਾ, ਆਪਣੇ ਘਰ ਵਾਲੇ ਨੂੰ ਮਾਰ ਦੇਣਾ ਪੈਸੇ ਲਾਲਚ ਪਿੱਛੇ, ਜਾਂ ਕਿਤੇ ਨਾ ਕਿਤੇ ਇੱਕ ਪੈਸਾ ਪ੍ਰਧਾਨ ਹੋ ਚੁੱਕਿਆ, ਤਾਂ ਉਹ ਚੀਜ਼ਾਂ ਹੈਵੀ ਹੋ ਰਹੀਆਂ।
ਹੂੰ
ਪਰ ਮੋਸਟਲੀ ਜੇਕਰ ਉਹ ਗੱਲ ਕਰੀਏ, ਜਿਹੜੇ ਲੋਕ ਇਸ ਤਰੀਕੇ ਦੀ ਵਾਰਦਾਤ ਨੂੰ ਜਾਂ ਘਟਨਾ ਨੂੰ ਅੰਜਾਮ ਦਿੰਦੇ ਨੇ, ਉਹ ਕਿਤੇ ਨਾ ਕਿਤੇ ਮਨੋਰੋਗੀ ਹੋ ਜਾਂਦੇ ਆ। ਉਹ ਮਾਨਸਿਕ ਤੌਰ ਦੇ ਉੱਤੇ ਬੰਦਾ ਪਰੇਸ਼ਾਨ ਹੋ ਜਾਂਦਾ ਜਿਹੜਾ ਆਪਣੇ ਬੱਚੇ ਨੂੰ ਮਾਰ ਦਿੰਦਾ। ਪਰ ਇਹ ਰੁਕਣੀਆਂ ਚਾਹੀਦਾ, ਲੋਕਾਂ ਨੂੰ ਵੀ ਸਬਰ ਰੱਖਣਾ ਚਾਹੀਦਾ।
ਹੂੰ
ਜੇ ਪਰਿਵਾਰ ਕਿਸੇ 'ਚ ਡਿਸਪਿਊਟ ਹੈਗਾ, ਜੇਕਰ ਇਹ ਪਰਿਵਾਰ ਡਿਸਪਿਊਟ ਸੀ, ਸੋਚਣਾ ਚਾਹੀਦਾ ਵੀ ਜੇ ਨਿਬੜਦਾ ਨਿਬੇੜ ਸਕਦੇ ਆ ਤਾਂ ਨਿਬੇੜਨਾ ਚਾਹੀਦਾ, ਕਿਉਂ ਕਿਸੇ ਦਾ ਘਰ ਉਜੜੇ, ਕੋਈ ਵੀ ਨਹੀਂ ਸੋਚਦਾ। ਪਰ ਵਜ੍ਹਾ ਲੜਾਈ ਦੀ ਜਿਹੜੀ ਹੈ ਕਿਤੇ ਨਾ ਕਿਤੇ ਉਹ ਇੰਨੀ ਕੁ ਵੱਧ ਜਾਂਦੀ ਹੈ, ਕਈ ਵਾਰੀ ਕੋਈ ਬੰਦਾ ਇੰਨਾ ਪ੍ਰਤਾੜਿਤ ਹੋ ਜਾਂਦਾ ਕਿ ਉਹਨੂੰ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦੇਣਾ ਪੈ ਜਾਂਦਾ। ਹਰ ਪਾਸੇ ਨਹੀਂ ਇਹ ਕਹਿ ਸਕਦੇ ਕਿ ਹਰ ਪਾਸੇ ਕੋਈ ਮੁੰਡੇ ਦੀ ਪ੍ਰੋਬਲਮ ਆ ਜਾਂ ਕਿਸੇ ਕੁੜੀ ਦੀ ਪ੍ਰੋਬਲਮ ਹੋ ਸਕਦੀ ਹੈ, ਪਰ ਮੈਂ ਤਾਂ ਇਹੀ ਕਹਿੰਦਾ ਕਿ ਜਿਹੜੀ ਇੱਕ ਮਾਨਸਿਕ ਪਰੇਸ਼ਾਨੀ ਹੈ ਉਹ ਵਜ੍ਹਾ ਬਣ ਰਹੀ ਹੈ ਜਿਹੜੇ ਇਸ ਤਰੀਕੇ ਦੇ ਰਿਸ਼ਤੇ ਵਿਗੜਦੇ ਜਾ ਰਹੇ ਆ।
ਹੂੰ ਹੂੰ ਇਸ ਦੇ ਨਾਲ ਹੀ ਸਰ ਸਵਾਲ ਇਹ ਵੀ ਹੈ ਕਿ ਪਹਿਲਾਂ ਦੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ, ਕਾਫੀ ਇੱਕ ਦੂਸਰੇ ਨੂੰ ਸਮਾਂ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਜ਼ਿੰਦਗੀ ਬੜੀ ਰੁਝੇਵਿਆਂ ਵਾਲੀ ਹੋ ਗਈ ਹੈ, ਮਾਂ-ਬਾਪ ਨੂੰ ਟਾਈਮ ਨਹੀਂ ਮਿਲਦਾ ਹੈਗਾ ਬੱਚਿਆਂ ਵਾਸਤੇ ਤੇ ਬੱਚਿਆਂ ਨੂੰ ਟਾਈਮ ਨਹੀਂ ਮਿਲਦਾ ਮਾਂ-ਬਾਪ ਵਾਸਤੇ। ਸਾਰੇ ਜਾਣੇ ਆਪੋ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਵੀ ਚੀਜ਼ਾਂ ਕਿਤੇ ਨਾ ਕਿਤੇ ਰਿਸ਼ਤਿਆਂ ਨੂੰ ਤਾੜ-ਤਾੜ ਕਰ ਰਹੀਆਂ ਨੇ, ਕਿਉਂਕਿ ਇੱਕ ਦੂਸਰੇ ਨੂੰ ਸਮਾਂ ਹੀ ਨਹੀਂ ਦੇਣਾ? ਜੇ ਸਮਾਂ ਦਓਗੇ ਆਪਸ 'ਚ ਪਿਆਰ ਵੱਧਦਾ ਹੈ ਤੇ ਰਿਸ਼ਤੇ ਅੱਗੇ ਨਿਭਦੇ ਨੇ, ਜੇ ਸਮਾਂ ਹੀ ਨਹੀਂ ਦਓਗੇ ਤੇ ਰਿਸ਼ਤਿਆਂ ਦੇ ਵਿੱਚ ਬਹੁਤ ਪਹਿਲਾਂ ਵਾਲੀ ਗੱਲ ਹੀ ਨਹੀਂ ਰਹਿੰਦੀ, ਚਾਹੇ ਉਹ ਮਾਂ-ਬਾਪ ਦਾ ਰਿਸ਼ਤਾ ਹੋਵੇ, ਚਾਹੇ ਬੱਚੇ ਦਾ ਰਿਸ਼ਤਾ ਮਾਂ-ਬਾਪ ਨਾਲ ਹੋਵੇ?
ਪੈਂਦਾ, ਕਿਉਂਕਿ ਪੁਰਾਣੇ ਸਮੇਂ ਦੀ ਗੱਲ ਕਰ ਲਈਏ, ਪਰਿਵਾਰਾਂ ਦੇ ਪਰਿਵਾਰ ਇਕੱਠੇ ਰਹਿੰਦੇ ਸੀ, ਦੋ ਤਿੰਨ ਭਰਾ ਇਕੱਠੇ ਇੱਕ ਘਰ ਦੇ ਵਿੱਚ, ਇੱਕ ਚੁੱਲ੍ਹੇ 'ਤੇ ਟੱਬਰ ਦੀ ਰੋਟੀ ਬਣਦੀ ਸੀ, ਤਿੰਨ ਚਾਰ ਪਰਿਵਾਰ ਉੱਥੇ ਬਹਿ ਕੇ ਰੋਟੀ ਖਾਂਦੇ ਸੀ, ਆਂਢ ਗੁਆਂਢ 'ਚ ਪ੍ਰੇਮ ਪਿਆਰ ਹੁੰਦਾ ਸੀ ਲੋਕਾਂ ਦਾ, ਬਹੁਤ ਜ਼ਿਆਦਾ ਹਮਦਰਦੀ ਹੁੰਦੀ ਸੀ, ਰਿਸ਼ਤੇਦਾਰਾਂ 'ਚ ਬੜਾ ਪ੍ਰੇਮ ਪਿਆਰ ਹੁੰਦਾ ਸੀ।
ਬਿਲਕੁਲ। ਹੂੰ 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 ਹੂੰ
ਇਹ ਇਹ ਚੀਜ਼ਾਂ ਵੱਡਾ ਅਸਰ ਪਾਉਂਦੀਆਂ ਨੇ, ਕਿਉਂਕਿ ਜਿਹੜੇ ਪਰਿਵਾਰ ਇਕੱਲੇ ਹੋ ਗਏ, ਉੱਦਾਂ ਦੀ ਜਨਰੇਸ਼ਨ ਵੀ ਉੱਦਾਂ ਦੀ ਬਣਦੀ ਜਾ ਰਹੀ ਹੈ। ਆਪਣਾ ਲੈਪਟਾਪ ਬੱਚੇ ਲੈ ਕੇ ਰੂਮ ਦੇ ਵਿੱਚ ਬੈਠ ਕੇ ਇਕੱਲੇ ਹੀ ਪੜ੍ਹਾਈ ਕਰਨਾ, ਕਿਤੇ ਨਾ ਕਿਤੇ ਲੱਗਦਾ ਵੀ ਅਸੀਂ ਇਕੱਲੇ ਬੈਠੇ, ਸਾਡੇ ਘਰ ਕੋਈ ਆਵੇ ਨਾ, ਇੱਦਾਂ ਦਾ ਮਾਹੌਲ ਬਣਦਾ ਜਾ ਰਿਹਾ ਪੰਜਾਬ ਦੇ ਵਿੱਚ। ਹਾਲਾਂਕਿ ਪੰਜਾਬ ਐਡਾ ਖੁਸ਼ਹਾਲ ਪੰਜਾਬ ਹੈ, ਬਹੁਤ ਹੱਦ ਤੱਕ ਜਿਹੜੇ ਅਸੀਂ ਪਰਿਵਾਰ ਦੇਖ ਰਹੇ ਹਾਂ ਉਹ ਇਕੱਲੇ ਇਕੱਲੇ ਹੋ ਚੁੱਕੇ।
ਹੂੰ ਹੂੰ
ਰਿਸ਼ਤੇਦਾਰ ਵੀ, ਜੇਕਰ ਸਾਡੇ ਆਪਣੇ ਰਿਸ਼ਤੇਦਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਵੀ ਵਖਰੇਵਾਂ ਆ ਗਿਆ, ਕਿਉਂਕਿ ਪੈਸੇ ਦੀ ਮੈਂ ਪਹਿਲਾਂ ਵੀ ਗੱਲ ਕਰੀ, ਪੈਸਾ ਪ੍ਰਧਾਨ ਬਣ ਚੁੱਕਿਆ। ਅਗਲਾ ਕਹਿੰਦਾ ਸਾਡੇ ਕੋਲ ਪੈਸੇ ਹੈ, ਸਾਨੂੰ ਕਿਸੇ ਦੀ ਲੋੜ ਨਹੀਂ। ਤੇ ਇਹੀ ਕਾਰਨ ਹੈ ਪਰਿਵਾਰਾਂ ਦੇ ਪਰਿਵਾਰ ਜਿਹੜੇ ਅਲੱਗ-ਅਲੱਗ ਹੋ ਗਏ, ਰਿਸ਼ਤਿਆਂ ਦੇ ਵਿੱਚ ਫਿੱਕ ਪੈਣ ਲੱਗ ਗਈ, ਕੋਈ ਉੱਪਰ ਵੱਧ ਰਿਹਾ ਉਹਨੂੰ ਦੇਖ ਕੇ ਲੋਕ ਜੈਲਸੀ ਕਰਨ ਲੱਗ ਗਏ, ਬੱਚਿਆਂ ਨੂੰ ਟਾਈਮ ਨਹੀਂ ਦੇਣਾ, ਆਪਣੇ ਪਰਿਵਾਰ 'ਚ ਬਿਜ਼ੀ ਹੋਣ ਦੀ ਬਜਾਏ ਬਾਹਰ ਕੰਮਾਂ ਕਾਰਾਂ 'ਚ ਵੀ ਲੋਕ ਉਲਝੇ ਰਹਿੰਦੇ ਕਈ। ਤਾਂ ਇਹੀ ਦੂਰੀਆਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਹੜੀਆਂ ਫਿੱਕ ਪੈ ਜਾਂਦੇ ਰਿਸ਼ਤੇ ਦੇ ਵਿੱਚ, ਤਾਂ ਜਿਹੜਾ ਇਹ ਜਿਹੀ ਘਟਨਾਵਾਂ ਹੋ ਜਾਂਦੀਆਂ। ਤਾਂ ਲੋਕਾਂ ਨੂੰ ਸੂਝ ਸਮਝ ਬੜੇ ਸੂਝ ਬੂਝ ਦੇ ਨਾਲ ਜਿਹੜਾ ਆਪਣੇ ਰਿਸ਼ਤੇ ਸੰਭਾਲਣੇ ਚਾਹੀਦੇ ਹੈ। ਵੱਡੀ ਗੱਲ ਇਹ ਹੈ ਕਿ ਸਾਡੇ ਪੰਜਾਬ ਦਾ ਸੱਭਿਆਚਾਰ ਆ ਏਕਾ, ਜਿੰਨੇ ਵੀ ਪਰਿਵਾਰ ਨੇ ਜਿਹੜੇ ਲੋਕ ਕਈ ਇਕੱਲੇ ਰਹਿੰਦੇ ਆ, ਉਹ ਸੋਚਣ ਵੀ ਅਸੀਂ ਜੇ ਚਾਚੇ ਤਾਏ ਮਾਮੇ ਭਰਾਵਾਂ ਦੇ ਨਾਲ ਇਕੱਠੇ ਰਵਾਂਗੇ ਤਾਂ ਸਾਡਾ ਰੋਹ ਪਊਗਾ। ਪਰ ਬੜੇ ਪਰਿਵਾਰ ਹੈਗੇ ਵੀ, ਪਰ ਬਹੁਤ ਹੱਦ ਤੱਕ ਘਟਦੇ ਜਾ ਰਹੇ।
ਹੂੰ ਹੂੰ
ਹੁਣ ਰਿਸ਼ਤੇ ਬੜਾ ਮਤਲਬ ਪਿੱਛੇ ਹੁੰਦਾ ਜਾ ਰਿਹਾ। ਜਿਹੜੀ ਪਿਛਲੀ ਜਨਰੇਸ਼ਨ ਸੀਗੀ, ਇਹ ਅੱਸੀ ਸੱਤਰ ਦੇ ਜਿਹੜੇ ਲੋਕ ਹੈਗੇ ਜਾਂ ਨੱਬੇ ਤੱਕ ਦੇ ਜਿਹੜੇ ਲੋਕ ਹੈ, ਉਹ ਤਾਂ ਆਪਣੇ ਨਿਭਾ ਗਏ। ਜਿਹੜੀ ਹੁਣ ਦੀ ਜਨਰੇਸ਼ਨ ਹੈ ਦੋ ਹਜ਼ਾਰ ਤੋਂ ਉੱਪਰ ਵਾਲੀ, ਮੈਨੂੰ ਲੱਗਦਾ ਨਹੀਂ ਇਹ ਕੋਈ ਇਹਨਾਂ ਨੂੰ ਚਾਚੇ ਮਾਮੇ ਤਾਏ ਕੋਈ ਮਿਲਣਗੇ ਜਾਂ ਦੇਖਣਗੇ, ਜਾਂ ਜੋ ਚੀਜ਼ਾਂ ਅਸੀਂ ਹੰਢਾ ਰਹੇ ਹਾਂ ਉਹ ਸਾਡੇ ਬੱਚੇ ਅੱਗੇ ਚੀਜ਼ਾਂ ਦੇਖਣਗੇ। ਤਾਂ ਮੈਨੂੰ ਲੱਗਦਾ ਬੜਾ ਵੱਡਾ ਫਰਕ ਹੈ ਸਮਾਜ ਦਾ ਜਿਹੜਾ ਦੌਰ ਬਦਲਦਾ ਜਾ ਰਿਹਾ।
ਹੂੰ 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 ਇਸ ਦੇ ਨਾਲ ਹੀ ਇਹ ਵੀ ਸਵਾਲ ਹੈ ਸਰ, ਜਿਸ ਤਰੀਕੇ ਦੇ ਨਾਲ ਇਹ ਕਤਲ ਦੀ ਵਾਰਦਾਤ ਸਾਹਮਣੇ ਆਈ ਹੈ, ਮਾਂ ਹਜੇ ਫਰਾਰ ਦੱਸੀ ਜਾ ਰਹੀ ਹੈ, ਪਿਓ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਹੈ, ਤਾਂ ਪੁਲਿਸ ਜਲਦ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਏਗੀ, ਪਰ ਸਵਾਲ ਇਹ ਵੀ ਹੈ ਕਿ ਮਾਂ ਦੇ ਵੱਲੋਂ ਇਸ ਤਰ੍ਹਾਂ ਦੀ ਵਾਰਦਾਤ ਜਦੋਂ ਕੀਤੀ ਗਈ ਹੈ, ਹਾਲਾਂਕਿ ਪਿਤਾ ਨੇ ਵੀ ਸਾਥ ਦਿੱਤਾ ਹੈ, ਬੜੇ ਸਵਾਲ ਖੜੇ ਹੋ ਰਹੇ ਨੇ ਕਿ ਇੱਕ ਮਾਂ ਜਿਹੜੀ ਕਿ ਜਨਮ ਦਿੰਦੀ ਹੈ, ਦੁਨੀਆ ਦਿਖਾਉਂਦੀ ਹੈ, ਉਹੀ ਮਾਂ ਪੁੱਤ ਦੇ ਮਾਰਨ ਵੇਲੇ ਉਸਦੇ ਹੱਥ ਕਿਉਂ ਨਹੀਂ ਕੰਬੇ? ਬੜੇ ਸਵਾਲ ਖੜੇ ਹੁੰਦੇ ਨੇ ਕਿ ਕਿਉਂ ਉਸਨੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜੇਕਰ ਮਾੜੀ ਜਿਹੀ ਵੀ ਸੱਟ ਬੱਚੇ ਦੇ ਲੱਗ ਜਾਂਦੀ ਹੈ, ਮਾਂ ਦੇ ਵੱਲੋਂ ਜ਼ੋਰ ਦਿੰਦੀ ਥੱਪੜ ਵੀ ਲੱਗ ਜਾਂਦਾ ਹੈ, ਤਾਂ ਮਾਂ ਨੂੰ ਪਛਤਾਵਾ ਹੁੰਦਾ ਹੈ। ਕਤਲ ਕਰਨ ਤੋਂ ਬਾਅਦ ਵਿੱਚ ਮਾਂ ਹੁਣ ਫਰਾਰ ਹੈ, ਹਜੇ ਤੱਕ ਗ੍ਰਿਫਤ ਦੇ ਵਿੱਚ ਨਹੀਂ ਹੈ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬੜਾ ਪਹੁੰਚਦਾ, ਦੇਖੋ ਮਾਂ ਦੀਆਂ ਆਂਦਰਾਂ ਹੁੰਦੀਆਂ ਬੱਚੇ 'ਚ, ਬਿਲਕੁਲ ਤੁਸੀਂ ਕਹਿ ਰਹੇ ਹੋ ਜੇ ਕੋਈ ਸੱਟ ਵੀ ਬੱਚੇ ਨੂੰ ਲੱਗੇ ਤਾਂ ਉਹ ਉਹਨੂੰ ਪਤਾ ਲੱਗਦਾ ਵੀ ਮੇਰੇ ਬੱਚੇ ਨੂੰ ਕੋਈ ਚੀਜ਼ ਹੈ।
ਹੂੰ
ਇਹ ਬੜੀਆਂ ਚੀਜ਼ਾਂ ਸੁਣਦੇ ਆ ਰਹੇ ਹਾਂ, ਕਿਤੇ ਕੋਈ ਕਿਸੇ ਕੋਈ ਜਾਣਕਾਰੀ ਵਿੱਚ ਵੀ ਕਈ ਵਾਰ ਸੁਣਨ ਨੂੰ ਚੀਜ਼ਾਂ ਮਿਲਦੀਆਂ ਕਿ ਜਿਹਨੂੰ ਪੰਜਾਬੀ 'ਚ ਕਹਿੰਦੇ ਹੌਲ ਪੈ ਜਾਂਦਾ ਵੀ ਕੋਈ ਬਾਹਰ ਉਹਦੇ ਮੁੰਡੇ ਨੂੰ ਕੋਈ ਨੁਕਸਾਨ ਹੋਇਆ ਤਾਂ ਘਰੇ ਮਾਂ ਨੂੰ ਹੌਲ ਪੈਣ ਲੱਗ ਜਾਂਦਾ। ਇਹ ਨੇਚਰ ਹੈ ਜੀ। ਪਰ ਇਹ ਮਾਂ ਕਿੱਦਾਂ ਦਾ ਇਹਦਾ ਸੁਭਾਅ ਹੋ ਗਿਆ, ਕੀ ਇਹਨੂੰ ਦਿਖਣ ਲੱਗ ਗਿਆ, ਕਿਹੜੀ ਚੀਜ਼ ਇਹਦੇ ਤੇ ਹੈਵੀ ਹੋ ਗਈ, ਤਾਂ ਇਹ ਇਹ ਬੜਾ ਦੁਖਦਾਈ ਹੈ, ਬੜੀ ਸ਼ਰਮਸਾਰ ਕਰਨ ਵਾਲੀ ਗੱਲ ਹੈ ਕਿ ਆਪਣੇ ਜਨਮ ਦੇਣ ਵਾਲੇ ਜਿਹੜਾ ਜਿਹੜਾ ਅੰਨ ਜਿਹਨੂੰ ਕਹਿ ਦਈਏ ਜਨਮਦਾਤਾ ਮਾਂ ਦੀ ਜਿਹੜਾ ਕਰਜ਼ਾ ਹੈਗਾ, ਕਹਿੰਦੇ ਸੌ ਜਨਮਾਂ ਤੱਕ ਵੀ ਕੋਈ ਸੱਤ ਜਨਮਾਂ ਤੋਂ ਵੀ ਉੱਪਰ ਮਾਂ ਦੇ ਜਿਹੜੇ ਜਨਮ ਦਾ ਕਰਜ਼ਾ ਮਾਂ ਦਾ ਨਹੀਂ ਦੇ ਸਕਦੀ ਔਲਾਦ।
ਹੂੰ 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 ਹੂੰ
ਪਰ ਆਪਣੀ ਮਾਂ ਦੇ ਹੱਥੋਂ ਮਰਨਾ, ਉਹਦੇ ਲਿਖਿਆ ਸੀ ਕਰਮਾਂ ਦੇ ਵਿੱਚ, ਦੇਖੋ ਕਿੰਨੀ ਵੱਡੀ ਇਹ ਚੀਜ਼ ਹੋਈ ਹੈ, ਬੜੀ ਦੁਖਦਾਈ ਹੈ।
ਹੂੰ ਹੂੰ ਠੀਕ ਹੈ।
ਦੇਖੋ ਸੋਚਣਾ ਚਾਹੀਦਾ ਲੋਕਾਂ ਨੂੰ ਇਹ ਚੀਜ਼ਾਂ ਤੋਂ ਬਚਣ ਲਈ।
ਹੂੰ ਠੀਕ ਹੈ, ਤੁਸੀਂ ਆਪਣੀ ਰਾਏ ਦਿੱਤੀ ਸਰ, ਬਹੁਤ ਬਹੁਤ ਧੰਨਵਾਦ। ਤਾਂ ਅੱਜ ਰਿਸ਼ਤਿਆਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ, ਆਖਰਕਾਰ ਰਿਸ਼ਤਿਆਂ ਦੇ ਵਿੱਚ ਪਿਆਰ ਕਿਉਂ ਮੁੱਕਦਾ ਜਾ ਰਿਹਾ ਹੈ? ਉੱਥੇ ਜੇਕਰ ਗੱਲ ਕੀਤੀ ਜਾਵੇ ਆਖਰਕਾਰ ਰਿਸ਼ਤਿਆਂ ਦੀ ਅਹਿਮੀਅਤ ਹੁਣ ਕਿਉਂ ਖਤਮ ਹੁੰਦੀ ਜਾ ਰਹੀ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਪ੍ਰੋਗਰਾਮ ਹੈ ਲੋਕਾਂ ਦਾ ਸਪੋਕਸਮੈਨ ਤੇ ਅੱਜ ਦੇ ਪ੍ਰੋਗਰਾਮ ਦੀ ਜੇਕਰ ਗੱਲ ਕੀਤੀ ਜਾਵੇ ਰਿਸ਼ਤਿਆਂ ਨੂੰ ਲੈ ਕੇ ਹੈ, ਤਾਂ ਰਿਸ਼ਤਿਆਂ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਹਿੱਸਾ ਪਾਓ, ਕਮੈਂਟਾਂ ਜ਼ਰੀਏ ਆਪਣੀ ਰਾਏ ਦਿਓ। ਸਕਰੀਨ ਉੱਤੇ ਨੰਬਰ ਚੱਲ ਰਹੇ ਨੇ, ਇਹਨਾਂ ਨੰਬਰਾਂ ਉੱਤੇ ਤੁਸੀਂ ਕਾਲ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਮਾਂ-ਬਾਪ ਦਾ ਅਜਿਹਾ ਜਿਹੜਾ ਬੱਚੇ ਦੇ ਨਾਲ ਪਿਆਰ ਹੁੰਦਾ, ਮਾਂ-ਬਾਪ ਜਨਮ ਦਿੰਦੇ ਨੇ, ਦੁਨੀਆ ਦਿਖਾਉਂਦੇ ਨੇ ਤੇ ਬੱਚਾ ਅੱਗੇ ਜ਼ਿੰਦਗੀ ਦੇ ਔਂਕੜਾਂ ਵੀ ਸਾਹਮਣੇ ਜਦੋਂ ਆਉਂਦੀਆਂ ਨੇ ਤਾਂ ਮਾਂ-ਬਾਪ ਉਹਨਾਂ ਨੂੰ ਉਹਨਾਂ ਔਂਕੜਾਂ ਦੇ ਨਾਲ ਕਿਵੇਂ ਨਜਿੱਠਣਾ ਇਹ ਚੀਜ਼ਾਂ ਵੀ ਸਿਖਾਉਂਦੇ ਨੇ। ਪਰ ਇੱਥੇ ਦੀ ਜੇਕਰ ਗੱਲ ਕੀਤੀ ਜਾਵੇ ਅੱਜ ਦੇ ਸਮੇਂ ਦੀ, ਹੁਣ ਪੈਸਾ ਰਿਸ਼ਤਿਆਂ ਤੇ ਭਾਰੀ ਹੁੰਦਾ ਜਾ ਰਿਹਾ ਹੈ। ਇਸ ਮਾਂ ਨੇ ਉਸ ਦਾ ਘਰ ਵਸਦਾ ਹੋਇਆ ਨਹੀਂ ਦੇਖਿਆ, ਸਗੋਂ ਕਿ ਇਹ ਗੱਲ ਕਹੀ ਕਿ ਦਾਜ ਹੋਰ ਆਏਗਾ, ਇਸ ਲਈ ਤੇਰਾ ਵਿਆਹ ਹੋਰ ਕਿਤੇ ਕਰਾਂਗੇ। ਬੱਚੇ ਨੇ ਜਿੱਦ ਕੀਤੀ ਹੈ ਤੇ ਉਸ ਤੋਂ ਬਾਅਦ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇੱਟਾਂ ਮਾਰ ਕੇ। ਉਧਰ ਦੂਸਰੇ ਪਾਸੇ ਸਵਾਲ ਇਹ ਵੀ ਖੜੇ ਹੁੰਦੇ ਨੇ, ਪਹਿਲਾਂ ਵੀ ਇਸ ਉੱਤੇ ਪ੍ਰੋਗਰਾਮ ਹੋ ਚੁੱਕਿਆ ਹੈ ਤੇ ਉਸ ਦੇ ਵਿੱਚ ਵੀ ਜਿਹੜੇ ਸੀਨੀਅਰ ਐਡਵੋਕੇਟ ਸਾਡੇ ਨਾਲ ਜੁੜੇ, ਉਹਨਾਂ ਨੇ ਇਹੀ ਗੱਲ ਕਹੀ ਕਿ ਆਖਰਕਾਰ ਚੌਵੀ ਪੱਚੀ ਸਾਲ ਦਾ ਮੁੰਡਾ ਇਹ ਇਹਨਾਂ ਇਕੱਲਿਆਂ ਦੇ ਵੱਲੋਂ ਤਾਂ ਮਾਰਿਆ ਨਹੀਂ ਹੋ ਗਿਆ ਹੋਵੇਗਾ, ਤਾਂ ਉਸ ਨੇ ਆਪਣੇ ਆਪ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਹੋਏਗੀ, ਤਾਂ ਉਹਨਾਂ ਨੂੰ ਵੀ ਪੁਲਿਸ ਨੂੰ ਹੱਥ ਪਾਉਣਾ ਚਾਹੀਦਾ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਹੁਣ ਮੋਗਾ ਦੀ, ਮੋਗਾ ਦੇ ਵਿੱਚ ਤਾਏ ਨੇ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ। ਤਾਂ ਤਾਏ ਨੂੰ ਭਤੀਜਾ ਇੱਕ ਬਾਪ ਦੇ ਵਜੋਂ ਹੀ ਦੇਖਦਾ ਹੈ, ਵੱਡਾ ਡੈਡੀ ਕਹਿ ਕੇ ਬੁਲਾਉਂਦਾ ਹੈ ਤੇ ਉਸ ਦੇ ਵੱਲੋਂ ਹੀ ਭਤੀਜੇ ਦਾ ਕਤਲ ਕਰ ਦਿੱਤਾ ਗਿਆ, ਸਿਰਫ ਇੱਕ ਜ਼ਮੀਨ ਦੇ ਟੋਟੇ ਦੇ ਕਰਕੇ। ਭਾਵ ਕਿ ਪੈਸਾ, ਲਾਲਚ ਤੇ ਲੋਭ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਹੁਣ ਰਿਸ਼ਤਿਆਂ ਦੀ ਅਹਿਮੀਅਤ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਫਿਲਹਾਲ ਕਈ ਥਾਵਾਂ ਤੇ ਰਿਸ਼ਤਿਆਂ ਦੀਆਂ ਮਿਸਾਲਾਂ ਵੀ ਮਿਲਦੀਆਂ ਨੇ, ਜਿੱਥੇ ਕਿ ਮਾਂ-ਬਾਪ ਦਾ ਪਿਆਰ ਕਈ ਵਾਰ ਮਿਸਾਲ ਬਣਦਾ ਹੈ, ਬੱਚਾ ਕੁਝ ਅੱਗੇ ਕਰ ਦਿਖਾਉਂਦਾ ਹੈ ਤੇ ਉਸ ਤੋਂ ਬਾਅਦ ਵਿੱਚ ਬੱਚੇ ਦਾ ਨਾਮ ਬਾਅਦ ਵਿੱਚ ਵੱਧਦਾ ਹੈ, ਮਾਂ-ਬਾਪ ਦਾ ਨਾਮ ਪਹਿਲਾਂ ਸਾਹਮਣੇ ਆਉਂਦਾ ਜਿਨ੍ਹਾਂ ਨੇ ਉਸ ਬੱਚੇ ਨੂੰ ਸੰਸਕਾਰ ਜਿਹੜੇ ਸੰਸਕਾਰ ਦਿੱਤੇ ਹੁੰਦੇ ਨੇ। ਤਾਂ ਉਧਰ ਦੂਸਰੇ ਪਾਸੇ ਇਸ ਤਰ੍ਹਾਂ ਦੀਆਂ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਜਿਸ ਦੇ ਕਾਰਨ ਰਿਸ਼ਤੇ ਸ਼ਰਮਸਾਰ ਹੁੰਦੇ ਨੇ। ਇੱਕ ਪਤਨੀ ਦੇ ਵੱਲੋਂ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਖਬਰਾਂ ਬਹੁਤ ਸਾਰੀਆਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਅੱਜ ਦੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਕਿਸੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਕੋਈ ਬੈਠ ਕੇ ਆਪਣੀ ਗੱਲ ਨੂੰ ਸੁਲਝਾ ਲਵੇ, ਕੋਈ ਬੈਠ ਕੇ ਇਸ ਦਾ ਮਸਲਾ ਕੱਢ ਲਵੇ। ਤਾਂ ਕੀ ਪਤਾ ਕਿ ਗੱਲਾਂ ਬਾਤਾਂ ਦੇ ਰਾਹੀਂ ਕਿਸੇ ਚੀਜ਼ਾਂ ਦਾ ਹੱਲ ਹੋ ਜਾਵੇ। ਉਹ ਚੀਜ਼ਾਂ ਨੂੰ ਨਾ ਦੇਖਦਿਆਂ ਹੋਇਆਂ ਬੰਦੇ ਦਾ ਕਤਲ ਕਰਨਾ ਅੱਜ ਕੱਲ੍ਹ ਜ਼ਿਆਦਾ ਸੌਖਾ ਸਮਝਿਆ ਜਾਂਦਾ ਹੈ। ਤਾਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਰਿਸ਼ਤਿਆਂ ਤੇ ਉਹ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਰੋਜ਼ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਰਿਸ਼ਤਿਆਂ ਦਾ ਕਤਲ ਕਿਉਂ ਹੋ ਰਿਹਾ ਹੈ, ਇੱਕ ਵੱਡਾ ਸਵਾਲ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਰਾਏ ਦੇਣੀ ਹੈ, ਕਮੈਂਟਾਂ ਜ਼ਰੀਏ ਆਪਣੀ ਰਾਏ ਦੇ ਸਕਦੇ ਹੋ ਤੇ ਉੱਥੇ ਹੀ ਫੋਨ ਕਰਕੇ ਵੀ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਆਪਣੀ ਰਾਏ ਰੱਖਣ ਦੇ ਵਾਸਤੇ ਜ਼ੀਰੋ ਇੱਕ ਸੌ ਬਹੱਤਰ ਪੰਜਾਹ ਤੇਰਾਂ ਚਾਰ ਸੌ ਛੱਬੀ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਜ਼ੀਰੋ ਇੱਕ ਸੌ ਬਹੱਤਰ ਤੀਹ ਸੰਤਾਲੀ ਛੇ ਸੌ ਅੱਸੀ ਉੱਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਤਾਂ ਰਿਸ਼ਤਿਆਂ ਦੇ ਬਾਰੇ ਗੱਲਬਾਤ ਹੋ ਰਹੀ ਹੈ, ਤੁਹਾਡਾ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਕੀ ਕਹਿਣਾ ਹੈ, ਨਾਲ ਨਾਲ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਤਾਂ ਰਿਸ਼ਤਿਆਂ ਦੇ ਵਿੱਚ ਕਿਉਂ ਨਿਗਾਰ ਆਂਦਾ ਜਾ ਰਿਹਾ ਹੈ? ਹਾਲਾਂਕਿ ਜਿਸ ਤਰੀਕੇ ਦੇ ਨਾਲ ਸਾਡੀ ਗੱਲਬਾਤ ਵੀ ਹੋ ਰਹੀ ਹੈ, ਇੱਕ ਕਾਲਰ ਸਾਡੇ ਨਾਲ ਜੁੜੇ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਰਿਸ਼ਤਿਆਂ ਦੇ ਵਿੱਚ ਪੈਸਾ ਭਾਰੂ ਹੁੰਦਾ ਜਾ ਰਿਹਾ ਹੈ। ਪੈਸੇ ਦੇ ਚੱਲਦਿਆਂ ਹੋਇਆ ਹੁਣ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਰਹੀ। ਪਹਿਲਾਂ ਦੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ, ਪਹਿਲਾਂ ਦੇ ਸਮੇਂ ਦੇ ਵਿੱਚ ਮੋਬਾਈਲ ਫੋਨ ਕੁਝ ਨਹੀਂ ਹੁੰਦਾ ਸੀ, ਇੱਕ ਦੂਸਰੇ ਦੇ ਨਾਲ ਬੈਠਦੇ ਸੀ, ਟੀਵੀ ਇੱਕ ਹੀ ਘਰ ਦੇ ਵਿੱਚ ਹੁੰਦਾ ਸੀ, ਸਾਰੇ ਜਣੇ ਇਕੱਠੇ ਬੈਠ ਕੇ ਦੇਖਦੇ ਸੀ, ਖਾਣਾ ਇਕੱਠੇ ਬਹਿ ਕੇ ਖਾਂਦੇ ਸੀ, ਤਾਂ ਆਪਸ ਦੇ ਵਿੱਚ ਤਾਰਾਂ ਜੁੜੀਆਂ ਹੋਈਆਂ ਸੀ ਰਿਸ਼ਤਿਆਂ ਦੀਆਂ। ਹੁਣ ਅੱਜ ਕੱਲ੍ਹ ਦੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ, ਘਰ ਦੇ ਵਿੱਚ ਮੋਬਾਈਲ ਫੋਨ ਉੱਤੇ ਹੀ ਸਭ ਕੁਝ ਦਿਖਦਾ ਹੈ, ਇਸ ਲਈ ਟੀਵੀ ਦੀ ਲੋੜ ਨਹੀਂ ਹੁੰਦੀ। ਸਾਰਿਆਂ ਕੋਲ ਇੱਕ ਆਪਣਾ ਮੋਬਾਈਲ ਹੁਣ ਫੋਨ ਹੁੰਦਾ ਹੈ, ਸਾਰੇ ਜਣੇ ਆਪਣੇ ਕਮਰੇ ਦੇ ਵਿੱਚ ਫੋਨ ਦੇਖਦੇ ਨੇ, ਜਿਸ ਦੇ ਕਾਰਨ ਰਿਸ਼ਤੇ ਦੀਆਂ ਤਾਰਾਂ ਹੁਣ ਟੁੱਟਦੀਆਂ ਜਾ ਰਹੀਆਂ ਨੇ। ਇੱਕ ਕਾਲਰ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਜੀ, ਮੈਂ ਲੁਧਿਆਣਾ ਜ਼ਿਲ੍ਹੇ ਤੋਂ ਬੋਲ ਰਿਹਾ, ਗੁਰਮੁਖ ਸਿੰਘ ਮੇਰਾ ਨਾਮ ਹੈ ਜੀ।
ਜੀ ਗੁਰਮੁਖ ਜੀ, ਅੱਜ ਰਿਸ਼ਤਿਆਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਤੇ ਇੱਕ ਮਾਂ-ਬਾਪ ਦੇ ਵੱਲੋਂ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ। ਅੱਜ ਦੀ ਰਿਪੋਰਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਆਪਣਾ ਘਰ ਵਸਾਉਣਾ ਚਾਹੁੰਦਾ ਸੀ, ਪਰ ਮਾਂ-ਬਾਪ ਚਾਹੁੰਦੇ ਸੀ ਉਹਦਾ ਕਿਤੇ ਹੋਰ ਵਿਆਹ ਕੀਤਾ ਜਾਵੇ। ਬਹੁਤ ਸਾਰੇ ਇਸ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀਆਂ ਖਬਰਾਂ, ਤੇ ਇਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਆਖਰਕਾਰ ਰਿਸ਼ਤਿਆਂ ਦੇ ਵਿੱਚ ਹੁਣ ਪਹਿਲਾਂ ਵਰਗਾ ਨਿਗਾਰ, ਮਤਲਬ ਪਹਿਲਾਂ ਵਰਗਾ ਪਿਆਰ ਨਹੀਂ ਰਿਹਾ, ਇਹਨਾਂ ਦੇ ਵਿੱਚ ਨਿਗਾਰ ਕਿਉਂ ਆ ਰਿਹਾ ਹੈ?
ਆ ਜੀ ਬਿਲਕੁਲ, ਜਿਹੜੇ ਰਿਸ਼ਤੇ ਨੇ ਬਿਲਕੁਲ ਹੀ ਖਤਮ ਹੋ ਗਏ ਨੇ। ਦੇਖੋ, ਸਭ ਤੋਂ ਨਜ਼ਦੀਕੀ ਰਿਸ਼ਤਾ ਜਿਹੜਾ ਮਾਂ ਪਿਓ ਦਾ ਆਪਣੇ ਪੁੱਤ ਨਾਲ ਹੁੰਦਾ, ਜਿੱਥੇ ਕਿ ਪਹਿਲਾਂ ਪੁੱਤ ਬੜੇ ਚਾਵਾਂ ਦੇ ਨਾਲ ਪਾਲੇ ਜਾਂਦੇ ਸੀ। ਇੱਥੋਂ ਤੱਕ ਕਿ ਜਿਹੜੇ ਪੁਰਾਣੇ ਬਜ਼ੁਰਗ ਸਾਨੂੰ ਦੱਸਦੇ ਨੇ ਕਿ ਜਿਹੜੇ ਜਦੋਂ ਉਹਨਾਂ ਦਾ ਪੁੱਤ ਕੋਈ ਇਕਲੌਤਾ ਪੁੱਤ ਹੁੰਦਾ ਸੀ ਤਾਂ ਉਹਨੂੰ ਕੋਈ ਸਕੂਟਰ, ਮੋਟਰਸਾਈਕਲ ਜਾਂ ਗੱਡੀ ਵੀ ਲੈਣ ਨਹੀਂ ਸੀ ਦਿੰਦੇ।
ਹੂੰ
ਉਹਦਾ ਇਹ ਡਰ ਹੁੰਦਾ ਸੀ ਕਿ ਕਿਤੇ ਉਹਨਾਂ ਦੇ ਪੁੱਤ ਨੂੰ ਕੋਈ ਸੱਟ ਫੇਟ ਨਾ ਲੱਗ ਜਾਵੇ। ਇਸ ਕਰਕੇ ਉਹ ਤਕਰੀਬਨ ਬਹੁਤ ਸਾਰੇ ਦੇਖਦੇ ਹਾਂ ਕਿ ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ ਕੋਈ ਟੀਚਰ ਰਿਟਾਇਰ ਹੋਇਆ, ਉਹ ਸਾਈਕਲ ਤੇ ਹੀ ਆਪਣਾ ਜੌਬ ਤੇ ਜਾਂਦੇ ਰਹੇ ਸੀ।
ਹੂੰ
ਪਰ ਅੱਜ ਦੇ ਦਿਨ ਦੇ ਵਿੱਚ ਦੇਖਿਆ ਜਾਵੇ ਤਾਂ ਦੇਖੋ, ਸੱਟ ਫੇਟ ਤੋਂ ਬਚਾਉਣਾ ਤਾਂ ਬਹੁਤ ਦੂਰ ਹੈ, ਕਤਲ ਹੋ ਰਹੇ ਨੇ ਸ਼ਰੇਆਮ, ਜਿਹੜੀਆਂ ਚਾਹੇ ਉਹ ਤੇਜ਼ ਧਾਰ ਹਥਿਆਰ ਨਾਲ ਆ, ਭਾਵੇਂ ਗੋਲੀਆਂ ਮਾਰੀਆਂ ਜਾਣ, ਕਤਲ ਰਿਸ਼ਤਿਆਂ ਦਾ ਹੋ ਰਿਹਾ ਹੈ।
ਹੂੰ
ਤਾਜ਼ਾ ਘਟਨਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਮਾਂ ਪਿਓ ਨੇ ਆਪਣੇ ਪੁੱਤ ਨੂੰ ਮਾਰਤਾ, ਇਸ ਤੋਂ ਪਹਿਲਾਂ ਘਰਵਾਲੀ ਨੇ ਘਰਵਾਲੇ ਨੂੰ ਮਾਰਤਾ। ਰੋਜ਼ ਅਖਬਾਰਾਂ ਦੀਆਂ ਖਬਰਾਂ ਦੀਆਂ ਸੁਰਖੀਆਂ ਇਹੀ ਹੁੰਦੀਆਂ ਨੇ ਕਿ ਰਿਸ਼ਤਿਆਂ ਦਾ ਕਤਲ ਹੋ ਰਿਹਾ। ਇਹਦੇ ਵਿੱਚ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਇੱਕ ਦੂਜੇ ਨੂੰ ਨਾ ਸਮਝ ਸਕਣਾ ਤੇ ਇੱਕ ਦੂਜੇ ਦੇ ਲਈ ਟਾਈਮ ਨਾ ਕੱਢ ਸਕਣਾ। ਸੋਸ਼ਲ ਮੀਡੀਆ ਤੇ ਹਰ ਬੰਦਾ ਜਿਹੜਾ ਉਹ ਐਕਟਿਵ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜੇ ਮੋਬਾਇਲ ਨੇ, ਸਕਰੋਲਿੰਗ ਜਿਹੜੀ ਆ ਦਿਨ ਤੋਂ ਲੈ ਕੇ ਰਾਤ ਤੱਕ ਚੱਲੀ ਜਾਂਦੀ ਆ। ਭਾਵੇਂ ਇੱਕ ਕਮਰੇ ਦੇ ਵਿੱਚ ਹੀ ਚਾਰ ਮੈਂਬਰ ਬੈਠੇ ਹੋਣ ਤਾਂ ਚਾਰਾਂ ਕੋਲੇ ਮੋਬਾਈਲ ਹੁੰਦੇ ਨੇ, ਉਹ ਆਪਣੇ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ ਜਿਹੜੇ ਆ ਰੁੱਝੇ ਹੁੰਦੇ ਨੇ, ਇੱਕ ਦੂਜੇ ਨੂੰ ਜਿਹੜੇ ਆ ਉਹ ਦੇਖਦੇ ਤੱਕ ਨਹੀਂ, ਉਹਨਾਂ ਦੀ ਗੱਲਬਾਤ ਤਾਂ ਕੀ ਕਰਨੀ ਆ। ਜਦੋਂ ਇੱਕ ਦੂਜੇ ਦਾ ਸੁਭਾਅ ਨਹੀਂ ਪਤਾ ਹੋਊਗਾ, ਇੱਕ ਦੂਜੇ ਦੇ ਅੰਦਰ ਮਨ ਦੇ ਬਲਬਲੇ ਨੇ ਉਹ ਅੰਦਰ ਰਹਿ ਜਾਂਦੇ ਨੇ। ਸੋ ਇਹੀ ਕਾਰਨ ਹੈ ਕਿ ਰਿਸ਼ਤੇ ਖਤਮ ਹੋ ਰਹੇ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਆ ਉਹ ਇੰਨੀ ਜ਼ਿਆਦਾ ਗਿਰਾਵਟ ਆ ਗਈ ਕਿ ਕਤਲ ਕਰਨ ਤੋਂ ਵੀ ਜਿਹੜਾ ਉਹ ਗੁਰੇਜ਼ ਨਹੀਂ ਹੋ ਰਿਹਾ। ਇਸ ਨੂੰ ਜਿਹੜਾ
ਗੁਰਮੁਖ ਜੀ, ਗੁਰਮੁਖ ਜੀ, ਸਵਾਲ ਇਹ ਵੀ ਹੈ ਕਿ ਹਰ ਜਗ੍ਹਾ ਮਾਂ-ਬਾਪ ਸਹੀ ਨਹੀਂ ਹੁੰਦੇ, ਇੱਥੇ ਮਾਂ-ਬਾਪ ਗਲਤ ਨਜ਼ਰ ਆਏ। ਜੇਕਰ ਬੱਚਾ ਆਪਣਾ ਘਰ ਵਸਾਉਣਾ ਚਾਹੁੰਦਾ ਸੀ, ਹੱਦ ਇਹੀ ਹੋ ਸਕਦੀ ਸੀ ਕਿ ਜੇਕਰ ਨਹੀਂ ਬਣਦੀ ਨੂੰਹ ਸੱਸ ਦੀ ਅਲੱਗ ਕਰ ਦਿੱਤਾ ਜਾਵੇ, ਰੋਟੀ ਪਾਣੀ ਵੱਖ ਹੋ ਜਾਂਦਾ ਜਾਂ ਕਿਤੇ ਹੋਰ ਰਹਿ ਲੈਂਦੇ, ਉਹਨਾਂ ਨੂੰ ਥੋੜਾ ਮੌਕਾ ਦੇ ਦਿੱਤਾ ਜਾਂਦਾ, ਇਹ ਚੀਜ਼ਾਂ ਦਾ ਹੱਲ ਸੀ। ਪਰ ਉਹ ਬਿਲਕੁਲ ਨਹੀਂ ਸੀ ਚਾਹੁੰਦੇ ਕਿ ਉਹ ਘਰ ਆਵੇ। ਹਾਲਾਂਕਿ ਪੋਤਿਆਂ ਦੇ ਨਾਲ ਦਾਦੀਆਂ ਦਾ ਬੜਾ ਪਿਆਰ ਹੁੰਦਾ ਹੈ, ਪੋਤਾ ਵੀ ਸੀ, ਪਰ ਉਹਦਾ ਵੀ ਕਹਿ ਸਕਦੇ ਸੋਚਿਆ ਨਹੀਂ ਗਿਆ ਇਹਨਾਂ ਦੇ ਵੱਲੋਂ।
ਬਿਲਕੁਲ ਦੇਖੋ, ਸਹੀ ਗਲਤ ਤਾਂ ਬਾਅਦ ਦਾ ਵਿਸ਼ਾ ਵਾ, ਪਰ ਜੇ ਕੋਈ ਬੰਦਾ ਗਲਤ ਸੀ ਆ, ਇਹ ਤਾਂ ਨਹੀਂ ਕਿ ਉਹਨੂੰ ਜਿਹੜਾ ਜੀਣ ਦਾ ਅਧਿਕਾਰ ਹੈ ਉਹਦਾ ਖੋਹ ਲੈਣਾ ਵਾ।
ਹੂੰ ਹੂੰ
ਤੇ ਭਾਵੇਂ ਉਹ ਗਲਤ ਸੀ ਭਾਵੇਂ ਸਹੀ ਸੀ, ਇਹ ਤਾਂ ਅਲੱਗ ਮੈਟਰ ਆ। ਤੇ ਜਦ ਤੁਹਾਡੇ ਰਿਸ਼ਤੇ ਹੀ ਖਤਮ ਹੋ ਗਏ, ਪੁਰਾਣੇ ਬਜ਼ੁਰਗ ਕਹਿੰਦੇ ਸੀ ਜੇ ਕੋਈ ਸਾਡਾ ਬੱਚਾ ਸਾਡੇ ਕਹਿਣੇ 'ਚ ਵੀ ਨਹੀਂ ਹੈਗਾ ਤਾਂ ਉਹਨੂੰ ਅਲੱਗ ਕਰ ਦਿੰਦੇ ਸੀ, ਉਹ ਤੋਂ ਦੂਰ ਚਲੇ ਜਾਂਦੇ ਸੀ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਦੂਜੇ ਤੋਂ ਪੁੱਛਦੇ ਰਹਿੰਦੇ ਸੀ ਮੇਰਾ ਪੁੱਤ ਕਿਵੇਂ ਆ, ਜਾਂ ਪੁੱਤ ਪੁੱਛਦਾ ਰਹਿੰਦਾ ਸੀ ਮੇਰਾ ਬਾਪ ਕਿਵੇਂ, ਜਾਂ ਉਹਦੀਆਂ ਅੱਖਾਂ ਸਾਹਮਣੇ ਰਹਿੰਦੇ ਸੀਗੇ।
ਹੂੰ
ਜੇ ਕੋਈ ਦੁੱਖ ਆਉਂਦਾ ਸੀਗਾ ਚਲੋ ਇੱਕ ਦੂਜੇ ਦੇ ਕੰਮ ਵੀ ਆਉਂਦੇ ਸੀ, ਪਰ ਇੰਨੀ ਜ਼ਿਆਦਾ ਉਹ ਨਹੀਂ ਸੀਗੀ ਕਿ ਇੱਕ ਦੂਜੇ ਦੀ ਜਾਨ ਲੈ ਲੈਣੀ ਆ।
ਹੂੰ
ਅੱਜ ਤਾਂ ਜਿਹੜਾ ਕਹਿੰਦੇ ਆ ਕਿ ਘੋਰ ਕਲਯੁਗ ਦਾ ਜਿਹੜਾ ਜ਼ਮਾਨਾ, ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕੀਤਾ ਹੋਇਆ ਕਿ ਘੋਰ ਕਲਯੁਗ ਆਊਗਾ, ਤਾਂ ਮੈਂ ਸਮਝਦਾ ਕਿ ਘੋਰ ਕਲਯੁਗ ਆ ਚੁੱਕਿਆ ਹੈ।
ਹੂੰ
ਇਸ ਤੋਂ ਬਾਅਦ ਤਾਂ ਫਿਰ ਮਹਾਂਪਰਲੇ ਆਊਗੀ, ਫਿਰ ਸਾਰਾ ਨਾਸ਼ ਹੋਊਗਾ।
ਹੂੰ ਠੀਕ ਹੈ, ਠੀਕ ਹੈ ਸਰ, ਤੁਸੀਂ ਆਪਣੀ ਜਾਣਕਾਰੀ ਦਿੱਤੀ, ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਤਾਂ ਰਿਸ਼ਤਿਆਂ ਦੇ ਵਿੱਚ ਪਿਆਰ ਹੁਣ ਖਤਮ ਹੁੰਦਾ ਜਾ ਰਿਹਾ ਹੈ, ਰਿਸ਼ਤਿਆਂ ਦੀ ਅਹਿਮੀਅਤ ਕਿਵੇਂ ਹੋਈ ਹੈ ਖਤਮ, ਇੱਕ ਵੱਡਾ ਸਵਾਲ ਹੈ। ਕਦੋਂ ਰੁਕਣਗੇ ਰਿਸ਼ਤਿਆਂ ਦੇ ਰਿਸ਼ਤਿਆਂ ਦੇ ਕਤਲ? ਅਜਨਾਲਾ ਦੇ ਵਿੱਚ ਮਾਂ-ਪਿਓ ਦੇ ਵੱਲੋਂ ਪੁੱਤ ਦਾ ਕਤਲ ਕਰ ਦਿੱਤਾ ਗਿਆ। ਪਾਣੀਪਤ ਦੇ ਵਿੱਚ ਮਾਂ ਨੇ ਆਪਣੇ ਪੁੱਤ ਸਮੇਤ ਕਈ ਬੱਚਿਆਂ ਨੂੰ ਮਾਰ ਦਿੱਤਾ। ਮੋਗਾ ਦੇ ਵਿੱਚ ਐਨ ਆਰ ਆਈ ਤਾਏ ਦੇ ਵੱਲੋਂ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ। ਤਾਂ ਲਹੂ ਦਾ ਰੰਗ ਹੁਣ ਚਿੱਟਾ ਹੁੰਦਾ ਜਾ ਰਿਹਾ ਤੇ ਹੁਣ ਰਿਸ਼ਤਿਆਂ ਤੇ ਪੈਸਾ ਭਾਰੂ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ। ਤਾਂ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ, ਇਸ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਇਸੇ ਤਰ੍ਹਾਂ ਹੋਰ ਨਵਾਂ ਪ੍ਰੋਗਰਾਮ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ Rozana Spokesman ਟੀਵੀ ਦੇ ਨਾਲ।
ਪਤਨੀ ਯਾਨੀ ਅਰਧਾਂਗਿਨੀ, ਜਿਸ ਨੂੰ ਸਰੀਰ ਦਾ ਅੱਧਾ ਅੰਗ ਵੀ ਕਿਹਾ ਜਾਂਦਾ ਹੈ। ਪਰ ਜਦੋਂ ਸਰੀਰ ਦਾ ਅੱਧਾ ਅੰਗ ਹੀ ਜਾਨੀ ਦੁਸ਼ਮਣ ਬਣ ਜਾਵੇ ਤਾਂ ਫਿਰ ਕੀ ਕੀਤਾ ਜਾ ਸਕਦਾ ਹੈ?
ਧਰਮ ਪਤਨੀ ਜਿਹਨੂੰ ਅਸੀਂ ਅਰਧਾਂਗਣੀ ਕਹਿੰਦੇ ਹਾਂ, ਅਸੀਂ ਅੱਧਾ ਅੰਗ ਗਿਣਦੇ ਹਾਂ, ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਇਹ ਬਹੁਤ ਮੰਦਭਾਗਾ ਔਰ ਸਮਾਜ ਦੇ ਲਈ ਕਲੰਕ ਹੈ।
ਜਦੋਂ ਇਹ ਇਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਕੌਰ ਨੇ ਹੀ ਇਹ ਕੀਤਾ ਹੈ।
ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਪਿੰਡ ਮਾਛੀਕੇ 'ਚ ਜ਼ਮੀਨੀ ਵਿਵਾਦ ਨੇ ਸ਼ਨੀਵਾਰ ਸਵੇਰੇ ਉਸ ਵੇਲੇ ਭਿਆਨਕ ਰੂਪ ਧਾਰ ਲਿਆ, ਜਦੋਂ ਖੇਤਾਂ 'ਚ ਝਗੜੇ ਦੌਰਾਨ ਚਾਚੇ ਨੇ ਆਪਣੇ ਭਤੀਜੇ ਨੂੰ ਗੋਲੀ ਮਾਰ ਦਿੱਤੀ।
ਤਾਇਆ ਤੇ ਭਤੀਜਾ ਵੀ ਆਪਸ ਵਿੱਚ ਲੜੇ ਨੇ ਤੇ ਜਿਹੜਾ ਭਤੀਜੇ ਦੇ ਹੈ, ਅਮ, ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ।
पूनम मेरी जी चाचा की लड़की है। मेरे जो पिताजी और उनके पिताजी दोनों सगे भाई हैं। हाँ, ये था वो थोड़ी गुस्सैल थी, ज़िद्दी थी, अपनी बातें मतलब किसी को बताती नहीं थी, अपने अंदर ही रखती थी।
यही इन्होंने बताया कि जो सुंदर बच्चियां हैं, उनसे इसको नफरत सी है। इसने और भी तीन बच्चों की हत्या की हुई है पीछे।
ਸਰ, ਮੇਰਾ ਘਰ ਵਾਲਾ, ਹੁਣ ਸਾਡਾ ਕੇਸ ਚੱਲਦਾ ਪਿਆ ਸੀ ਪਹਿਲਾਂ ਤੋਂ ਹੀ। ਮੇਰੇ ਘਰ ਵਾਲਾ ਜਿਹੜਾ ਸੀ, ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ। ਉਹ ਮੇਰੀ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਸੀ। ਈਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ। ਪਰ ਮੈਨੂੰ ਨਹੀਂ ਪਤਾ ਕੀ ਹੋਇਆ ਵਾ, ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।